ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਗੋਲਡੀ ਕੰਬੋਜ਼ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪੁਰਾਣਾ ਵੈਲੀ ਦੱਸਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ, ਤੇ ਅੱਜ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਫਿਰ ਐ ਨਾ ਨਾ ਕੋਈ ਸ਼ੈ ਟੱਕਰੀ ਨਹੀਂ ਤੁਹਾਨੂੰ ਯਾਰ, ਐ ਕਮਾਲ ਹੋਈ ਪਈ ਹੈ। ਫਿਰ ਤੁਸੀਂ ਕਿਹਾ ਜੀ ਗਰਾਊਂਡ ਬੜਾ ਨੀਵਾਂ ਹੈ, ਕਿਉਂ ਮੁੰਡਿਓ?
ਹਾਂਜੀ
ਐਂ ਹੀ ਹੈ। ਜਿੱਦਣ ਆ ਚੱਕੀ ਜੂਗੀ ਨਾ ਫਸਲ, ਮੇਰੀ ਗੱਲ ਸੁਣ ਲਓ, ਮਿੱਟੀ ਦੇ ਜੇ ਪਵਾ ਉੱਥੇ ਫਿਰ ਰੋਲਾ ਪੈਣਾ ਆਪਣਾ।
ਹਾਂਜੀ। ਮਿੱਟੀ
ਕਿਉਂ ਵੀ ਮਿੱਟੀ ਮਾੜੀ ਮੋਟੀ ਮੈਂ ਤੇਲ ਪਾਣੀ ਮੈਂ ਕਰ ਦਿਆਂਗਾ, ਮੈਂ ਤੇਲ ਜੋਗਾ ਕਰ ਦਿਆਂਗਾ, ਬਾਕੀ ਚਕਾ ਲਿਆ ਜੇ ਕੋਈ ਨਹੀਂ।
ਪੈਸੇ ਭੇਜੋ ਫੇਰ। ਠੀਕ ਹੈ।
ਹੁਣ ਉੱਥੇ ਮਾੜਾ ਮੋਟਾ ਤਾਂ ਫਿਰ ਕਰਨਾ ਹੀ ਪਊ। ਸਤਾਹਠ ਲੱਖ ਰੁਪਈਆ ਤੁਹਾਡੇ ਸਟੇਡੀਅਮ ਨੂੰ ਦਿੱਤਾ, ਪੂਰੇ ਜਲਾਲਾਬਾਦ ਹਲਕੇ ਦੂਜੇ ਨੰਬਰ ਤੇ ਪੈਸੇ ਤੁਹਾਡੇ ਪਿੰਡ ਕੋਲ ਆ। ਪਹਿਲਾਂ ਤਾਂ ਛੀਨਾ ਮਾਰ ਗਿਆ ਠੱਗੀ ਕੰਧ ਵਾਲੇ ਵਾਲਾ, ਛਿਹੱਤਰ ਲੱਖ ਉਹ ਲੈ ਗਿਆ, ਨੰਬਰ ਇੱਕ ਉਹਦਾ, ਨੰਬਰ ਦੋ ਤੁਹਾਡਾ। ਸਭ ਤੋਂ ਅਖੀਰਲਾ ਪਿੰਡ ਹੈ, ਇਦੂ ਗਾਂਹ ਆਪਣਾ ਹਲਕਾ ਹੀ ਮੁੱਕ ਜਾਂਦਾ ਹੈ। ਕਿਉਂ ਜੀ?
ਹਾਂਜੀ
ਰਾਤ ਨੂੰ ਮੈਨੂੰ ਯਾਦ ਹੈ ਐਸਸੀ ਸਾਹਿਬ ਹਰੀ ਸਾਰੇ ਆਏ ਸੀ। ਹੋਰ ਚੰਦ ਦਿਨਾਂ ਦੀ ਗੱਲ ਹੈ, ਖਾਲਾ ਖੁਲੇ ਦੀ ਬੋਝ ਲਾ ਦਿਓ, ਜਿਹੜਾ ਦੂਜਾ ਵੀ ਕਹਤਾ ਐਸਡੀ ਸਾਹਿਬ ਕੱਲ ਆਉਣਗੇ, ਮੌਕਾ ਵਿਖਾ ਦੇ, ਜੋ ਕਹੋਗੇ ਨੰਬਰਦਾਰ ਸਾਹਿਬ ਜਿਵੇਂ ਕਹੋਗੇ।
ਹਾਂਜੀ ਹਾਂਜੀ।
ਹੈ ਤਾਂ ਮੈਂ ਨਿੱਕਾ ਜਿਹਾ, ਦੂਜਾ ਜਿਨੀ ਤਾਂ ਮੈਨੂੰ ਨਹੀਂ ਉਹ ਮਿਲਿਆ ਜੁਗਾੜ, ਪਰ ਜੋ ਤੁਸੀਂ ਦੇਤਾ ਉਹਨਾਂ ਤੋਂ ਵੱਧ ਫੋਰ ਬਾਈ ਫੋਰ ਆਪਾਂ ਇਸ ਕੋਲ ਘਾਟਾ ਨਹੀਂ ਰਹਿਣ ਦਿੰਦੇ। ਆਹ ਤੁਹਾਡਾ ਕਾਗਜ਼ ਆ, ਸਟਰੀਟ ਲਾਈਟਾਂ ਬਾਪੂ ਮੁੱਖ ਮੰਤਰੀ ਘੱਲਣ ਲੱਗਿਆ ਨਵੀਆਂ, ਪਹਿਲਾਂ ਤੇਰੇ ਤੋਂ ਸ਼ੁਰੂਆਤ ਕਰਦੇ ਹਾਂ। ਛੇ ਸੜਕਾਂ ਹੈ, ਤਿੰਨ ਤਾਂ ਕਰਾਉ ਇਸੇ ਮਹੀਨੇ ਪਾਸ, ਦੂਜੀਆਂ ਹੌਲੀ ਹੌਲੀ ਕਰਾ ਦੇ।
ਠੀਕ ਹੈ ਜੀ।
ਛੱਪੜ ਦੀ ਨਿਕਾਸੀ ਆਹ ਤਾਂ ਦਿਓ ਯਾਰ, ਨਿਕਾਸੀ ਵਾਲ ਤਾਂ ਕਰੀਏ ਕੋਈ ਖਾਲਾ ਖੁਲਾ ਬਣਦਾ ਨਹੀਂ ਕਰੇ ਜੁਗਾੜ।
ਹਾਂ,
ਇੱਕ ਨਾ ਸਕੀਮ ਹੈ, ਗੱਲ ਸੁਣੋ,
ਖਾਲਾ ਨਹੀਂ ਜੀ। ਹਾਂਜੀ ਹਾਂਜੀ
ਜੇ ਮੇਰੇ ਕਿਤੇ ਆਖੇ ਲੱਗ ਜਾਓ ਤਾਂ।
ਹਾਂਜੀ।
ਇੱਕ ਸਕੀਮ ਆਈ ਹੈ ਸਰਕਾਰ ਵੱਲੋਂ ਛੱਪੜ ਦੀ, ਵੀ ਜੇ ਤਾਂ ਖੇਤਾਂ ਨੂੰ ਪਾਣੀ ਲੱਗ ਸਕਦਾ ਹੈ ਤਾਂ ਪਾਈਪਲਾਈਨ ਫਰੀ ਪਾ ਕੇ ਦੇਣਗੇ।
ਖੇਤਾਂ ਨੂੰ ਐ ਨਹੀਂ ਲੱਗਣਾ ਜੀ, ਜਦੋਂ ਮੀਂਹ ਆ ਗਏ ਦੋ ਇੱਥੇ ਸੇਮ ਆ, ਪਾਣੀ ਖੜ ਜਾਂਦਾ ਫਿਰ ਬਾਅਦ ਚ
ਸੇਮ ਵਾਲਾ ਤਾਂ ਹੁਣ ਹੋ ਹੀ ਜਾਣਾ ਜੁਗਾੜ ਆਪਣਾ ਸੂਤ ਸਾਤ,
ਫਿਰ ਵੀ ਉਹ ਨਾ ਹੋਇਆ ਤਾਂ ਫਿਰ ਪੰਗੇ ਨੂੰ ਪੈ ਜਾਂਗੇ ਜੀ, ਪਿੰਡ ਡੁੱਬ ਜੂਗਾ, ਪਿੰਡ ਡੁੱਬ ਜੂਗਾ।
ਫਿਰ ਕਰ ਦਿਆਂਗੇ, ਚਲੋ ਫਿਰ ਐਂ ਕਰਦੇ ਤੁਹਾਨੂੰ ਦੂਜਾ ਹੀ ਕਰਦੇ ਨੇ, ਕੋਈ ਗੱਲ। ਬਾਪੂ ਕਹਿੰਦਾ ਪਾਰਕ ਚਾਹੀਦਾ ਸਵੇਰੇ ਸੈਰ ਕਰਨ ਵਾਸਤੇ, ਥਾਂ ਦੇ ਦੇ ਪਾਰਕ, ਜੇ ਜਾਂ ਕਹੇਗਾ ਲੁੱਡੀਆਂ ਪਵਾ ਦੂੰ,
ਹਾਂਜੀ। ਹਾਂ ਹਾਂ, ਮੈਂ ਕਹਿੰਦਾ ਜੀ ਖੁੱਲੇ ਗਰਾਊਂਡ ਦੇ ਦਿਆਂਗੇ, ਆ ਸਾਰਾ ਵਿਹਲਾ ਪਿਆ ਜੀ।
ਦੇ ਦਿਓ ਫਿਰ ਬਸ। ਹਾਏ ਹਾਏ, ਕਿਆ ਬਾਤਾਂ ਤੇਰੀਆਂ। ਬਾਪੂ ਨੇ ਬਹੱਤਰ ਕਿੱਲਿਆਂ ਪਿੱਛੇ ਬੜਾ ਯੁੱਧ ਕੀਤਾ ਬਾਈ, ਐਵੇਂ ਝੂਠ ਮਾਰਾਂ ਹਨਾ ਬਾਪੂ, ਥੋੜੀ ਜਿਹੀ ਠੱਗੀ ਵੱਜ ਗਈ ਸੀ ਮੈਥੋਂ, ਦੇਰ ਆਏ ਦਰੁਸਤ ਹੈ। ਮੈਂ ਝੂਠ ਛੱਡ ਕੇ ਨਹੀਂ ਮਾਰਿਆ, ਸੱਚੀ ਗੱਲ ਕਰ ਦੇਣੀ ਚਾਹੀਦੀ ਬੰਦੇ ਨੂੰ। ਕਿਉਂ ਜੀ? ਐਵੇਂ ਬੰਦਾ ਇਧਰੋਂ ਨੰਬਰ ਕੁੱਟੀ ਜਾਵੇ, ਉਧਰ ਚੁੰਡੀ ਵੱਢੀ ਜਾਵੇ, ਉਹਦਾ ਫਾਇਦਾ ਕੀ ਹੈ?
ਹਾਂਜੀ।
ਮੰਦਰ ਦਾ ਕੰਮ ਜ਼ਰੂਰੀ ਹੈ। ਬੋਲੀਏ ਸ਼੍ਰੀ ਬਾਲਾ ਜੀ ਮਹਾਰਾਜ।
ਹਾਂ ਜਨਾਬ, ਇਹ ਪੂਰਾ ਫੁੱਲ ਕਰ ਦਿਓ, ਅਸੀਂ ਗਰੀਬ ਬੰਦੇ
ਸੌ ਗੱਟੇ ਦਾ ਸੀਮੈਂਟ ਭਾਵੇਂ ਸਵੇਰੇ ਚੱਕ ਲਿਓ,
ਇਹ ਫੁੱਲ ਕਰ ਦਿਓ ਸਾਡਾ।
ਆਪਾਂ ਨੂੰ ਸਾਰਾ ਕੁਝ ਦਿੱਤਾ ਹੀ ਬਾਲਾ ਜੀ ਨੇ। ਨਹੀਂ ਬਾਪੂ, ਮੇਰੀ ਗੱਲ ਸੁਣ ਲੈ, ਉਹਨੇ ਮੇਰੀ ਗੱਲ ਸੁਣ, ਉਹਨੇ ਅਰਸ਼ਾਂ ਤੋਂ ਫਰਸ਼ਾਂ ਤੇ ਲਾਤਾ ਸੀ ਤੇ ਫਰਸ਼ਾਂ ਤੋਂ ਫੇਰ ਅਰਸ਼ਾਂ ਤੇ ਚੜਾਤਾ ਬਾਲਾ ਜੀ ਨੇ।
ਵੰਡਿਆ ਸੀ ਤੇ ਉੱਥੇ
ਕਮੇਟੀ ਆ ਕਮੇਟੀ ਹੈਗੀ ਜੀ ਮੰਦਿਰ ਦੀ।
ਕੀ ਕਰਨਾ ਹੈ?
ਸਰੀਆ ਦੀ ਕੁਝ ਸਰੀਆ ਦੀ ਦਿਓ ਜੀ। ਛੱਤ ਰਹਿ ਗਈ ਜੀ, ਬਾਕੀ ਦਾ ਖੜਾ ਕਰ ਲਿਆ।
ਲਾ ਦਿਓ ਗੱਫਾ, ਲਾ
ਚਾਲੀ ਗੱਟੇ ਸੀਮੈਂਟ ਦਾ ਮੇਰੇ ਕੋਲ ਤੜਕੇ ਭਾਵੇਂ ਘਰੇ ਟਰਾਲੀ ਭੇਜ ਦੇ, ਲੈ ਜਾ ਕੇ। ਅੱਜ ਮੇਰਾ ਲੈਂਟਰ ਪਈ ਜਾਂਦਾ ਘਰ ਦਾ, ਰੋਲਾ ਤਾਂ ਬੜਾ ਪਾਈ ਫਿਰਦੇ, ਪਤਾ ਨਹੀਂ ਕੀ ਬਣਾਈ ਜਾਂਦਾ ਹੈ। ਆਹੋ, ਹਾਲੇ ਤਾਂ ਲੈਂਟਰ ਨਹੀਂ ਪਿਆ ਤੇ ਚੁੰਡੀਆਂ ਪਹਿਲਾਂ ਹੀ ਵੱਢੀ ਜਾਂਦੀਆਂ ਉਹਨਾਂ ਨੂੰ, ਕਮਾਲ ਹੋਈ ਪਈ। ਅੱਜ ਲੈਂਟਰ ਪਈ ਜਾਂਦਾ, ਸੌ ਗੱਟਾ ਬਚੂਗਾ, ਬਾਲਾ ਜੀ ਨਾਂ ਤੇ ਦਿੱਤਾ ਹੁਣੇ ਕਹਿ ਦੇਣਾ। ਉਹ ਵੀ ਆਊਗਾ ਟਾਈਮ ਸ਼ੁਰੂ ਤਾਂ ਕਰੋ, ਫਿਰ ਕਰ ਲਾਂਗੇ ਖੱਬਾ ਸੱਜਾ ਗਿਰੋ, ਚੁੰਡੀ ਵੱਢ ਲਾਂਗੇ।
ਸਰੀਏ ਦਾ ਕਰਾ ਦਿਓ। ਸਰੀਏ ਨਾਲ ਤਾਂ ਸ਼ੁਰੂ ਹੋਣਾ ਜੀ।
ਹੈਂ, ਉਹ ਵੀਰੇ ਹੁਣ ਤਾਂ ਇੱਟਾਂ ਲੱਗਣੀਆਂ, ਸ਼ਰੀਅਤ ਉੱਤੇ ਚਾਹੀਦਾ, ਪਹਿਲਾਂ ਕੀ ਕਰਨਾ ਹੈ?
ਅਜੇ ਪਿੱਲਰਾਂ ਪਾਉਣੀ ਹੈ ਜੀ।
ਪਹਿਲੇ ਪਿੱਲਰ ਤੇ ਪਿੱਲਰ ਖੜੇ ਕਰੀ ਤਾਂ ਬੈਠੇ ਜੀ।
ਨਹੀਂ ਜੀ, ਅਜੇ ਪਏ ਆ ਜੀ।
ਛੱਡ ਦਿਓ ਜਕਾਰਾ, ਛੱਡ ਦਿਓ।
ਚਲੋ ਕੋਈ ਨਹੀਂ, ਉਹ ਵੀ ਜਿੰਨਾ ਕੁ ਪੁੱਜਾ ਕਰ ਦਿਆਂਗੇ,
ਇਹ ਝੰਡੀ ਪੱਟੋ ਜੀ ਜ਼ਰੂਰ।
ਇਹ ਝੰਡੀ ਪੱਟਣੀ ਪੈਣੀ
ਨਹੀਂ ਨਹੀਂ ਕਰ ਦਿਓ ਜੀ ਮਹਾਰਾਜ, ਬਾਬੇ ਦੇ ਨਾਂ ਤੇ ਆ।
ਕੋਈ ਗੱਲ ਨੀ।
ਕਰੋ ਜੀ ਕਰੋ।
ਕਰ ਦਿਆਂਗੇ, ਕਹਿ ਤਾਂ ਤੁਹਾਨੂੰ ਕਰ ਦਿਆਂਗੇ ਤੇ ਕਰ ਦਿਆਂਗੇ।
ਐਮਐਲਏ ਸਾਹਿਬ ਜਿਸ ਦਿਨ ਇੱਥੇ ਨੀਂਹ ਪੱਥਰ ਰੱਖਿਆ ਨਾ ਜੀ, ਉਸੇ ਲਈ ਖਾਲ ਤੇ
ਉੱਥੇ ਵੀ ਰੱਖਿਆ ਗਿਆ, ਉੱਥੇ ਵੀ ਸਾਡਾ ਰੱਖਿਆ ਗਿਆ।
ਉਸੇ ਦਿਨ ਖਾਲ ਤੇ ਰੱਖਿਆ ਜੀ।
ਆਸ਼ੀਰਵਾਦ ਤੁਹਾਡੇ ਨਾਲ ਜੀ।
ਨੰਬਰਦਾਰ ਸਾਹਿਬ,
ਅਸ਼ੀਰਵਾਦ ਤੁਹਾਡੇ ਨਾਲ।
ਹੋਰ ਆਪਣਾ ਕੀ ਮੁਕਾਬਲਾ ਸੀ? ਜੇ ਲੋਕਾਂ ਦੀ ਦੁਆਵਾਂ ਹੀ ਗੋਲਡੀ ਨਾਲ ਨਾ ਹੁੰਦੀਆਂ ਤੇ ਬਜਰੰਗ ਬਲੀ ਦਾ ਆਸ਼ੀਰਵਾਦ ਨਾ ਸੱਚੇ ਪਾਤਸ਼ਾਹ ਦਿੰਦਾ, ਆਪਾਂ ਕੀ ਬੁਲਾ ਸੀ ਹੈ?
ਨਹੀਂ ਨਹੀਂ ਸਰ,
ਲੋਕ ਮਜ਼ਾਕ ਕਰਦੇ ਸੀ ਆਪਾਂ ਨੂੰ, ਲੈ ਕਹਿੰਦੇ ਕਮਲਾ ਹੋਇਆ ਫਿਰਦੇ, ਇਹ ਲੜੂਗਾ ਕਹਿੰਦੇ ਉਹਦੇ ਨਾਲ। ਮੈਂ ਕਿਹਾ ਕਿ ਕੁੰਡੀ ਫਸ ਤਾਂ ਗਈ, ਕਿਉਂ ਵੀ ਤੈਂ ਬੇਅਦਬੀ ਕਰਾਈ ਐ, ਸਾਨੂੰ ਤਾਂ ਫੇਰ ਉਸ ਪਰਮਾਤਮਾ ਨੇ ਉਸ ਬੇਅਦਬੀ ਵਾਲੀ ਕਮੇਟੀ ਦਾ ਮੈਂਬਰ ਬਣਾ ਕੇ ਭੇਜਿਆ। ਕਿਵੇਂ ਲਾ ਦੇਂਗੇ ਕਰਜ਼ਾ ਉਹਦਾ?
ਹਾਂਜੀ।
ਅੱਗੇ ਵੀ ਫਤਿਹ ਹੋਊਗੀ ਜੀ।
ਤੁਹਾਡੀ ਵੀ ਸੁਣਨਾ, ਤੁਹਾਡੇ ਤੇ ਤਾਂ ਲਿਆਉਣ ਲੱਗਿਆ। ਬੇਬੇ ਕਿਉਂ ਘਬਰਾਉਣੀ ਹੈ? ਤੁਹਾਡਾ ਹੀ ਹੈ, ਕਿਹਦਾ ਮੈਨੂੰ ਦੱਸ ਪਹਿਲਾਂ ਮੈਨੂੰ। ਜੇ ਬਜਰੰਗ ਬਲੀ ਦਾ ਮੰਦਿਰ ਬਣੂਗਾ, ਮੱਥਾ ਤਾਂ ਸਾਰੇ ਟੇਕਿਆ ਸੀ ਵੀ ਕਦੇ ਟੇਕ ਲਿਆ ਕਰਾਂਗੇ।
ਪਾਣੀ ਤੋਂ ਬੜੇ ਔਖੇ, ਨਾਲੀ ਨਾਲੀ ਵਾਲ ਤੋਂ ਬੜੇ ਔਖੇ।
ਪਾਣੀ ਵਾਲਾ ਤੁਹਾਡਾ, ਪਾਣੀ ਵਾਲਾ ਤੁਹਾਡਾ,
ਨਾਲ ਨਾਲੀ ਹੈ ਨਹੀਂ ਜੀ ਇਹਨਾਂ ਦੀ, ਨਾਲੀ ਹੈ ਨਹੀਂ।
ਨਾਲੀ ਹੈ ਨੀ ਜੀ, ਪਾਣੀ ਕੱਢਦੇ ਕੋਈ ਕੱਢਣ ਨਹੀਂ ਦਿੰਦਾ, ਸਾਰੇ ਲੜਦੇ ਸਾਨੂੰ।
ਪਿੰਡ ਤੋਂ ਚਾਰ ਏਕੜ ਬਾਹਰ ਬੈਠੇ ਹੈ ਜੀ ਪਾਟ ਨੇ, ਚਾਰ ਏਕੜ ਬਾਹਰ ਬੈਠੇ ਹੈ ਜੀ।
ਚਾਰ ਏਕੜ ਹੈ ਜੀ ਇਹਨਾਂ ਦੀ ਨਾਲੀ।
ਹੁਣ ਕੀ ਕਰੀਏ, ਪਾਣੀ ਤੋਂ ਬੜੇ ਔਖੇ ਸਾਰੇ ਲੜਦੇ, ਪਾਣੀ ਕੱਢਣ ਥਾਂ ਕੋਈ ਨੀ, ਕੋਈ ਨਾਲੀ ਵਾਲਾ
ਇਹਨਾਂ ਦੇ ਆਂਢ ਗੁਆਂਢ ਗਲ ਪੈਂਦੇ ਜੀ ਖੇਤਾਂ ਵਾਲੇ, ਪਾਣੀ ਨਾ ਛੱਡਦੇ।
ਚਲੋ ਉਹਦਾ ਮਾਤਾ ਵੇਖਦੇ ਐਸਟੀਮੇਟ ਬਣਾ ਕੇ ਕਿਵੇਂ ਹੋ ਸਕਦਾ ਕਰਵਾਉਣਾ ਕਰਵਾਉਣਾ।
ਇੰਨਾ ਕੰਮ ਇੰਨਾ ਕਰਿਓ ਜੀ, ਬਹੁਤ ਇੰਨਾ ਤਾਂ ਬੜਾ ਆਸਰਾ।
ਇਹ ਤੋਂ ਬਾਅਦ ਕਹਿੰਦੇ ਸਕੂਲ ਚ ਕਿਚਨ ਸ਼ੈੱਡ ਦਿੱਤਾ।
ਹਾਂਜੀ ਠੀਕ ਹੈ ਜੀ।
ਹੋਰ ਦੱਸ, ਤੁਹਾਡਾ ਰਹਿ ਕਿਵੇਂ ਗਿਆ ਯਾਰ, ਇਹ ਨਹੀਂ ਸਮਝ ਆਈ। ਕਿਉਂ ਆਈ, ਕਿਉਂ ਰਹਿ ਗਿਆ ਨਾ?
ਸਾਡਾ ਰਹਿ ਗਿਆ ਜੀ।
ਮਤਾ ਪਾ ਤੇ ਕਿਹਦੇ ਕੋਲ
ਭੇਜ ਭੇਜਿਆ ਸੀ ਜੀ, ਮਤਾ ਪਾਇਆ ਸੀ, ਮਤਾ ਵੀ ਗਿਆ, ਐਸਟੀਮੇਟ ਵੀ ਲੱਗਿਆ ਹੋਇਆ ਜੀ।
ਬਾ ਫਿਰ ਐਤਕੀ ਹੈ ਤੁਹਾਡਾ ਉਹ ਫਿਰ ਪਿਛਲੇ ਸਾਲ ਦੇ ਵੀਰੇ ਪੂਰਾ ਹੋ ਗਿਆ ਕੰਮ, ਐ ਨਾ ਕਰ ਖੱਤੀ ਮਾਰ ਦੁਕਾਨ ਨਿਬੜ ਜਾਂਦਾ ਕੰਮ ਸਾਰਾ, ਇਧਰ ਟੁਰਨਾ ਨਹੀਂ ਪੈਂਦੀ।
ਫਿਰ ਹੁਣ ਦੁਬਾਰਾ ਤੋਂ ਲਾਉਣਾ ਪੈਣਾ ਜੀ, ਪਿਛਲੇ ਸਾਲ ਲਾਇਆ।
ਉਸ ਤੋਂ ਬਾਅਦ ਬਸ
ਨਹੀਂ, ਤੁਸੀਂ ਉਦੋਂ ਗੌਰ ਕਰਨੀ, ਸਾਡੀ ਕਿਚਨ ਸ਼ੈੱਡ ਤਾਂ ਬਣਾ ਦਿੰਦੇ ਜੀ।
ਲੈ ਹੁਣ ਦੇ ਦੇ ਹਫਤੇ ਪਾਸ ਕਰਾ ਦੇਗਾ। ਅਗਲੀ ਰਿਆ ਤੁਹਾਡਾ ਕਿਚਨ ਸਾਡਾ ਕੰਮ ਕੱਢ ਕੇ ਆਊਂਗਾ।
ਚਲੋ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਕੀ ਹੈ, ਹਰੀਜਨ,
ਧਰਮਸ਼ਾਲਾ ਜੀ
ਜਿੱਥੇ ਆਪਾਂ ਜਿੱਥੇ ਤੁਸੀਂ ਕਹਿ ਕੇ ਗਏ ਸ਼ੈੱਡ ਜੀ, ਉਸ ਚੌਂਕ ਦੇ ਵਿੱਚ।
ਧਰਮਸ਼ਾਲਾ ਡਿੱਗਣ ਵਾਲੀ ਹੋਈ ਪਈ ਹੈ।
ਚਲੋ ਉਹਦਾ ਵੀ ਕੋਈ ਜੁਗਾੜ ਕਰਦੇ। ਫਿਰ ਹੈ ਪਬਲਿਕ ਸ਼ੈੱਡ, ਕਿੱਥੇ ਪਾਉਣਾ?
ਜਗ੍ਹਾ ਜੀ ਪਿੰਡ ਦੇ ਵਿੱਚ, ਉੱਥੇ ਧਰਮਸ਼ਾਲਾ ਹੈ।
ਹਰੀਜਨ ਧਰਮਸ਼ਾਲਾ ਜੀ ਜਗ੍ਹਾ ਹੈਗੀ ਹੈ ਜੀ, ਕਿਉਂਕਿ ਉਹਨਾਂ ਦਾ ਜੀ ਫੰਕਸ਼ਨ ਫੰਕਸ਼ਨ ਕੋ ਕਰਦੇ ਆ ਉੱਥੇ।
ਇੱਕ ਚੌਂਕ ਦੇ ਵਿੱਚ ਹੈਗੀ ਹੈ ਜੀ ਜਗ੍ਹਾ, ਚੌ- ਚੌਂਕ 'ਚ ਜਗ੍ਹਾ
ਉੱਥੇ।
ਹਾਂਜੀ ਹਾਂਜੀ।
ਹੈਗੀ।